ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sach Di Khoj with Baldev Singh M A ਤੇ। ਅੱਜ ਸਿੱਖ ਆਟੇ ਦੇ ਲੂਣ ਆਟੇ ਵਿੱਚ ਲੂਣ ਦੇ ਬਰਾਬਰ ਹੋਣਗੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੋਣਗੇ, ਨਹੀਂ ਤਾਂ ਅਸੀਂ ਸਾਰੇ ਕੇਸਾਧਾਰੀ ਹਿੰਦੂ ਹਾਂ। ਅੱਜ ਦੇ ਸਿੱਖ ਕੇਸਾਧਾਰੀ ਹਿੰਦੂ ਹਨ। ਜਿਵੇਂ ਕਿਸੇ ਪੈਕਿੰਗ ਦੇ ਵਿੱਚ, ਕਿਸੇ ਬੋਰੀ ਦੇ ਵਿੱਚ ਕੁਝ ਮਟੀਰੀਅਲ ਪਿਆ, ਭਾਵ ਲੂਣ ਪਿਆ, ਅਗਰ ਉਸ ਲੂਣ ਵਾਲੀ ਬੋਰੀ ਦੇ ਉੱਤੇ ਅਸੀਂ ਉਸ ਦਾ ਲੇਬਲ ਹਟਾ ਕੇ ਉੱਪਰ ਖੰਡ ਲਿਖ ਦਈਏ ਤਾਂ ਖੰਡ ਦੀ ਜਗ੍ਹਾ ਉਸ ਨੂੰ ਭੇਜ ਦਈਏ ਜਿੱਥੇ ਵੀ ਲੋੜੀਂਦੀ ਹੋਵੇ। ਜਦੋਂ ਉਹ ਉਸ ਬੋਰੀ ਨੂੰ ਖੋਲ੍ਹੇਗਾ ਕੋਈ ਵੀ, ਉਸ ਵਿੱਚੋਂ ਖੰਡ ਨਹੀਂ ਨਿਕਲੇਗੀ, ਲੂਣ ਹੀ ਨਿਕਲੇਗਾ। ਇਵੇਂ ਭਾਵੇਂ ਬੋਰੀ ਤੇ ਖੰਡ ਲਿਖਿਆ ਹੋਇਆ, ਪਰ ਉਹਦੇ ਅੰਦਰ ਲੂਣ ਹੈ ਤੇ ਲੂਣ ਹੀ ਨਿਕਲੇਗਾ। ਇਵੇਂ ਬਾਹਰੀ ਰੂਪ ਤੇ ਭਾਵੇਂ ਅਸੀਂ ਸਿੱਖ ਸਿੱਖ ਲੱਗ ਰਹੇ ਹੋਈਏ, ਪਰ ਕਿਉਂਕਿ ਸਾਡੇ ਅੰਦਰ ਜਿਹੜਾ ਹਿੰਦੂ ਧਰਮ ਦੀਆਂ ਸਾਰੀਆਂ ਮਨੌਤਾਂ ਸਮਾਈਆਂ ਹੋਈਆਂ ਹਨ, ਇਸ ਕਰਕੇ ਸਾਡਾ ਲੇਬਲ ਸਿੱਖੀ ਵਾਲਾ ਹੈ, ਪਰ ਜਿਹੜੀ ਸਾਡੇ ਅੰਦਰ ਮਟੀਰੀਅਲ ਹੈ, ਜਿਹੜੇ ਵਿਚਾਰ ਨੇ, ਉਹ ਸਾਰੇ ਹਿੰਦੂਆਂ ਵਾਲੇ ਹਨ। ਤੁਹਾਨੂੰ ਗੁੱਸਾ ਬਹੁਤ ਲੱਗੇਗਾ, ਖਾਸ ਕਰਕੇ ਉਹਨਾਂ ਸਿੰਘਾਂ ਨੂੰ ਜਿਹੜੇ ਤਿਆਰ ਬਰ ਤਿਆਰ ਪੰਜ ਕਕਾਰੀ ਵਰਦੀ ਧਾਰੀ ਹਨ। ਉਹਨਾਂ ਨੇ ਮੇਰੀਆਂ ਗੱਲਾਂ ਦਾ ਬਹੁਤ ਗੁੱਸਾ ਕਰਨਾ ਕਿ ਇਹ ਪਾਗਲ ਆਪ ਸਾਬਤ ਸੂਰਤ ਹੈ, ਆਪ ਅੰਮ੍ਰਿਤਧਾਰੀ ਹੈ, ਪਰ ਇਹ ਸਾਨੂੰ ਕਹਿ ਰਿਹਾ ਕੇਸਾਧਾਰੀ ਹਿੰਦੂ ਹੈ। ਮੈਂ ਅਜਿਹਾ ਕਿਉਂ ਕਹਿ ਰਿਹਾ? ਉਸ ਦਾ ਕਾਰਨ ਹੈ, ਅਸੀਂ ਅੱਜ ਇਸ ਵਿਸ਼ੇ ਤੇ ਵਿਚਾਰ ਕਰਨੀ ਹੈ। ਅਸੀਂ ਕੇਸਾਧਾਰੀ ਹਿੰਦੂ ਕਿਵੇਂ ਬਣੇ? ਜੇਕਰ ਅਸੀਂ ਜੜ੍ਹ ਨੂੰ ਫੜ ਲਈਏ, ਅਸੀਂ ਮੁੜ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਬਣ ਸਕਦੇ ਹਾਂ, ਜੇਕਰ ਅਸੀਂ ਬਿਮਾਰੀ ਨੂੰ ਲੱਭ ਲਈਏ। ਕੇਸਾਧਾਰੀ ਹਿੰਦੂ ਹੋਣ ਦੀ ਅੱਜ ਇੱਕ ਉਦਾਹਰਣ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਉਹ ਉਦਾਹਰਣ ਕੀ ਹੈ? ਆ ਦੁਸਹਿਰੇ ਤੋਂ ਪਹਿਲਾਂ ਨਰਾਤੇ, ਨਰਾਤਿਆਂ ਤੋਂ ਪਹਿਲਾਂ ਸਰਾਧ ਆਉਣੇ ਆ। ਪੰਦਰਾਂ ਦਿਨ ਸਰਾਧਾਂ ਦੇ ਹੁੰਦੇ ਨੇ ਔਰ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ ਪਚਾਨਵੇਂ ਪਰਸੈਂਟ ਸਿੱਖ ਸਰਾਧਾਂ ਨੂੰ ਮਨਾਉਂਦੇ ਨੇ। ਆਖਰਕਾਰ ਇਹ ਸਰਾਧ ਮਨਾਉਣੇ ਸਿੱਖਾਂ ਲਈ ਕਿਸ ਨੇ ਜ਼ਰੂਰੀ ਲਾਜ਼ਮੀ ਕਰਾਰ ਦਿੱਤੇ? ਹੋ ਸਕਦਾ ਜਿਹੜੇ ਵੀਰ ਜ਼ਿਆਦਾਤਰ ਮੇਰੀਆਂ ਵੀਡੀਓ ਸੁਣਦੇ ਨੇ ਉਹ ਸਰਾਧ ਨਾ ਮਨਾਉਂਦੇ ਹੋਣ, ਕਿਉਂਕਿ ਮੇਰੀਆਂ ਵੀਡੀਓਜ਼ ਉਹੀ ਲੋਕ ਸੁਣਦੇ ਨੇ ਜਿਹੜੇ ਅਗਾਂਹ ਵਧੂ ਨੇ, ਜਿਹੜੇ ਤਰਕ ਦੇ ਨਾਲ ਗੱਲ ਨੂੰ ਪਰਖਦੇ ਨੇ, ਉਹੀ ਸਿਰਫ ਮੇਰੀਆਂ ਜ਼ਿਆਦਾ ਵੀਡੀਓ ਸੁਣਦੇ ਨੇ। ਪਰ ਇਹ ਜ਼ਿਆਦਾ ਮੇਰੀ ਵੀਡੀਓ ਉਹਨਾਂ ਲੋਕਾਂ ਲਈ ਵੀ ਹੈ ਜਿਹੜੇ ਅਸਲ ਵਿੱਚ ਤਰਕ ਤੋਂ ਕੋਹਾਂ ਦੂਰ ਹਨ, ਜਿਹੜੇ ਸਿਰਫ ਅੰਧ ਭਗਤੀ ਜਾਂ ਭੇਡ ਚਾਲ ਦੇ ਉੱਤੇ ਚੱਲਦੇ ਨੇ। ਮੇਰੀਆਂ ਵੀਡੀਓ ਉਹਨਾਂ ਲਈ ਜ਼ਿਆਦਾ ਲੋੜੀਂਦੀਆਂ ਹਨ। ਉਹਨਾਂ ਵਿੱਚੋਂ ਵੱਧ ਤੋਂ ਵੱਧ ਜਿੰਨੇ ਵੀਰ ਇਹ ਵੀਡੀਓ ਸੁਣ ਸਕਣ ਉਹ ਚੰਗਾ ਹੋਵੇਗਾ ਔਰ ਗੁਰੂ ਨਾਨਕ ਦੀ ਫੁਲਵਾੜੀ ਵਿੱਚ ਵਾਧਾ ਹੋਵੇਗਾ। ਸਰਾਧ ਅਸੀਂ ਅਖੀਰ ਵਿੱਚ ਜਾਣਾਂਗੇ ਗੁਰੂ ਨਾਨਕ ਪਾਤਸ਼ਾਹ ਇਹਨਾਂ ਸਰਾਧਾਂ ਬਾਰੇ ਕੀ ਕਹਿੰਦੇ ਨੇ ਉਹਨਾਂ ਦੀ ਬਾਣੀ ਦੇ ਵਿੱਚ। ਅਸੀਂ ਇਹ ਵੀ ਜਾਣਾਂਗੇ ਕਿ ਭਗਤ ਕਬੀਰ ਜੀ ਕੀ ਕਹਿੰਦੇ ਨੇ। ਉਸ ਤੋਂ ਪਹਿਲਾਂ ਅਸੀਂ ਜਾਣ ਲਈਏ ਕਿ ਇਹ ਜਿਹੜੀ ਹੈ ਮਨਮਤ ਸਿੱਖ ਧਰਮ ਵਿੱਚ ਇੰਨੀ ਡੂੰਘੀ ਜੜ੍ਹ ਕਿਵੇਂ ਫੜ ਗਈ। ਇੱਕ ਕਿਤਾਬ ਹੈ ਬਾਲੇ ਵਾਲੀ ਜਨਮ ਸਾਖੀ, ਜਿਸ ਨੂੰ ਸਾਡੇ ਸਿੱਖ ਪ੍ਰਚਾਰਕ ਔਰ ਲਿਖਾਰੀ ਸਾਰੇ ਦੇ ਸਾਰੇ ਆਪਣੀ ਲਿਖਤ ਦਾ, ਆਪਣੀ ਵਿਚਾਰ ਦਾ ਆਧਾਰ ਬਣਾਉਂਦੇ ਨੇ। ਕਹਿੰਦੇ ਨੇ ਕਿ ਬਾਲਾ ਸੰਧੂ ਜੱਟ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਪ੍ਰਚਾਰ ਫੇਰੀਆਂ ਤੇ ਗਿਆ। ਇਹ ਕੋਰਾ ਝੂਠ ਹੈ, ਨਾ ਤਾਂ ਕੋਈ ਬਾਲਾ ਹੋਇਆ, ਨਾ ਕੋਈ ਪ੍ਰਚਾਰ ਫੇਰੀਆਂ ਤੇ ਬਾਲੇ ਨਾਂ ਦਾ ਬੰਦਾ ਗਿਆ। ਗੱਲ ਕਰਨੀ ਕਿਉਂ ਪੈ ਰਹੀ ਹੈ? ਕਿਉਂਕਿ ਇਹ ਜਿਹੜਾ ਕਰੈਕਟਰ ਹੈ ਇਹ ਬਹੁਤ ਹੀ ਮਹਾਨ ਕਰਕੇ ਪੇਸ਼ ਕਰ ਦਿੱਤਾ ਗਿਆ। ਜਦੋਂ ਬਚਪਨ ਵਿੱਚ ਸਕੂਲੇ ਪੜ੍ਹਦੇ ਸਾਂ ਉਦੋਂ ਵੀ ਜਿਹੜਾ ਸਾਨੂੰ ਪੰਜਾਬੀ ਦਾ ਕਾਇਦਾ ਲੱਗਾ ਹੋਇਆ ਸੀ ਨਾ, ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਇੱਕ ਫੋਟੋ ਬਣਾਈ ਹੁੰਦੀ ਸੀ। ਉਹਦੇ ਇੱਕ ਪਾਸੇ ਭਾਈ ਮਰਦਾਨਾ ਰਬਾਬ ਵਜਾ ਰਿਹਾ ਹੁੰਦਾ ਸੀ ਤੇ ਦੂਜੇ ਪਾਸੇ ਇੱਕ ਬਜ਼ੁਰਗ ਜਿਸ ਨੂੰ ਭਾਈ ਬਾਲਾ ਕਹਿੰਦੇ ਨੇ, ਉਹ ਖੰਭਾਂ ਖੰਭਾਂ ਦੇ ਨਾਲ ਗੁਰੂ ਸਾਹਿਬ ਦੇ ਉੱਤੇ ਚੌਰ ਕਰ ਰਿਹਾ ਹੁੰਦਾ ਸੀ। ਇਹ ਸਾਰਾ ਕੁਝ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ।
ਜ਼ਿਆਦਾ ਵਿਸਥਾਰ ਵਿੱਚ ਨਾ ਜਾਂਦੇ ਹੋਏ ਆਓ ਅਸੀਂ ਜਾਣੀਏ ਕਿ ਇਸ ਕਾਲਪਨਿਕ ਭਾਈ ਬਾਲੇ ਨੇ ਕਿਵੇਂ ਸਾਡੇ ਉੱਤੇ ਜਿਹੜਾ ਸਰਾਧ ਨੁਮਾ ਮਨਮਤ ਹੈ ਕਿਵੇਂ ਵਾੜੀ ਹੈ। ਆਓ ਸਾਖੀ ਹੋਰ ਚੱਲੀ, ਪੰਨਾ ਨੰਬਰ ਸੱਤ ਸੌ ਸਤਾਈ, ਬਾਲੇ ਵਾਲੀ ਜਨਮ ਸਾਖੀ। ਕਿਉਂਕਿ ਮੈਂ ਸਭ ਕੁਝ ਇਸ ਲਈ ਵੀਰੋ ਦੱਸ ਰਿਹਾ ਕਿਉਂਕਿ ਮੇਰੇ ਵੀਰਾਂ ਬਹੁਤ ਸਾਰੇ ਬਹੁਤ ਸਾਰੇ ਵੀਰ ਵੀਡੀਓ ਨਹੀਂ ਸੁਣਦੇ ਔਰ ਉਹ ਆਪਣਾ ਕੁਛ ਨਾ ਕੁਛ, ਇੱਕ ਸਤਨਾਮ ਸਿੰਘ ਨਾਮ ਦਾ ਵੀਰ ਹੈ, ਉਹ ਹਮੇਸ਼ਾ ਕੁਛ ਨਾ ਕੁਛ ਉਲਟਾ ਸਿੱਧਾ ਕਮੈਂਟ ਕਰਦਾ, ਵੀਡੀਓ ਬਿਲਕੁਲ ਨਹੀਂ ਸੁਣਦਾ, ਕੈਪਸ਼ਨ ਨੂੰ ਦੇਖ ਕੇ ਬੋਲ ਦਿੰਦਾ। ਭਾਈ ਥੋੜ੍ਹੀ ਮਿਹਨਤ ਕਰੋ ਜਾਂ ਚੁੱਪ ਰਹੋ, ਸਮਝ ਲਓ ਕਿ ਮੇਰੀ ਵਿਚਾਰ ਤੁਹਾਡੇ ਲਈ ਨਹੀਂ ਹੈ। ਮੈਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿੰਦਾ ਕਿ ਤੁਸੀਂ ਮੇਰੀਆਂ ਵਿਚਾਰਾਂ ਨਾਲ ਸਹਿਮਤ ਹੋਵੋ, ਮੇਰੀਆਂ ਵੀਡੀਓ ਨੂੰ ਸੁਣੋ। ਭਈ ਐਵੇਂ ਜਲੇ ਭੁੱਜੇ ਬੈਠੇ ਹੋ ਤੁਸੀਂ, ਤੁਹਾਡੇ ਅੰਦਰ ਕੂੜ ਕਪਟ ਭਰਿਆ ਹੋਇਆ, ਕੂੜਾ ਭਰਿਆ ਹੋਇਆ। ਜੇ ਤੁਸੀਂ ਉਸ ਦੀ ਸਫਾਈ ਨਹੀਂ ਕਰਨਾ ਚਾਹੁੰਦੇ, ਉਸ ਦੇ ਨਾਲ ਜਿਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਤੁਸੀਂ ਜਿੱਦਾਂ ਜਿਉਣਾ ਚਾਹੁੰਦੇ ਜੀਓ, ਪਰ ਐਵੇਂ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਖਲਾਰਾ ਨਾ ਪਾਓ, ਗੰਦ ਨਾ ਪਾਓ। ਹਾਂ, ਜੇ ਤੁਸੀਂ ਗੰਦ ਪਾਉਣਾ, ਆਪਣੇ ਅੰਦਰਲਾ ਗੰਦ ਕੱਢਣਾ, ਤੇ ਉਹਦਾ ਵੀਰੋ ਤਰੀਕਾ, ਪਹਿਲਾਂ ਵੀਡੀਓ ਸੁਣ ਲਓ, ਫਿਰ ਕੁਝ ਥੋੜ੍ਹਾ ਜਿਹਾ ਤਾਂ ਸੈਂਸੀਬਲ ਕੰਮ ਕਰੋ ਨਾ, ਦਿਮਾਗ ਤੋਂ ਕੰਮ ਲਓ। ਮੇਰੀਆਂ ਉੱਥੋਂ ਕੋਈ ਸਤਰਾਂ ਚੁੱਕੋ, ਮੈਨੂੰ ਦੱਸੋ ਵੀ ਇੱਥੇ ਤੂੰ ਗੁਰਮਤਿ ਦੇ ਵਿਪਰੀਤ ਹੈ, ਫਿਰ ਮੈਂ ਉਹਦਾ ਜਵਾਬ ਦੇਵਾਂ। ਤੁਸੀਂ ਕੈਪਸ਼ਨ ਨੂੰ ਸੁਣ ਕੇ ਲਿਖ ਬੋਲ ਦਿੰਦੇ ਹੋ, ਇਹ ਚੰਗਾ ਨਹੀਂ ਲੱਗਦਾ। ਇਹ ਸਮਝਦਾਰ ਇਨਸਾਨਾਂ ਦੀ ਇਹ ਨਿਸ਼ਾਨੀ ਨਹੀਂ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ, ਪੰਨਾ ਨੰਬਰ ਸੱਤ ਸੌ ਸਤਾਈ। ਤਾਂ ਸ੍ਰੀ ਗੁਰੂ ਨਾਨਕ ਜੀ ਰਾਵੀ ਨਦੀ ਦੇ ਕਿਨਾਰੇ ਆਏ, ਪੱਖੋ ਕੇ ਰੰਧਾਵੇ ਆ ਨਿਕਲੇ। ਕਮਲੇ ਨੂੰ ਵੀ ਨਾਲੋਂ ਵਿਦਾ ਕੀਤਾ, ਇੱਕ ਭਾਈ ਬਾਲਾ ਨਾਲ ਰੱਖਿਆ। ਸਧਾਰਨ ਕਮਲਾ ਇੱਕ ਸਿੱਖ ਸੀ ਜਿਹੜਾ ਗੁਰੂ ਸਾਹਿਬ ਦੇ ਨਾਲ ਹਮੇਸ਼ਾ ਰਹਿੰਦਾ ਸੀ, ਮੱਝਾਂ ਗਾਵਾਂ ਰੱਖੀਆਂ ਸੀ, ਉਹਨਾਂ ਨੂੰ ਪੱਠਾ ਦੱਥਾ ਕਰਦਾ ਸੀ। ਉਹਨੂੰ ਵਾਪਸ ਭੇਜਤਾ ਵੀ ਤੂੰ ਘਰ ਜਾ, ਤੇ ਪੱਖੋ ਕੇ ਰੰਧਾਵੇ ਆ ਕੇ ਸਧਾਰਨ ਨਾਂ ਦੇ ਸਿੱਖ ਦੇ ਘਰ ਆ ਗਏ। ਤੁਹਾਨੂੰ ਮੈਂ ਦੱਸਣਾ, ਇਹ ਜ਼ਹਿਰ ਦੀ ਚੁਟਕੀ ਕਿੱਦਾਂ ਪਾਉਂਦੇ ਨੇ। ਅਸੀਂ ਜੇ ਉਹ ਫੜ ਲਈਏ ਨਾ, ਫਿਰ ਅਸੀਂ ਗ੍ਰੰਥ ਦੇ ਕਰਤਾ ਦੇ ਅੰਦਰ ਦੀ ਮਨ ਦੀ ਭਾਵਨਾ ਨੂੰ ਸਮਝ ਸਕਦੇ ਹਾਂ। ਅਸੀਂ ਉਹ ਫੜਦੇ ਨਹੀਂ, ਸਾਡੇ ਪ੍ਰਚਾਰਕ ਇੱਥੇ ਗੋਲ ਮਟੋਲ ਕਰਕੇ ਅੱਗੇ ਚਲੇ ਜਾਂਦੇ ਆ। ਮੈਂ ਉਹ ਨੁਕਤੇ ਤੁਹਾਡੇ ਸਾਹਮਣੇ ਲਿਆਉਣੇ, ਉਹਨਾਂ ਨੂੰ ਫੜਿਓ। ਜੇ ਕੋਈ ਪ੍ਰਚਾਰਕ ਤੁਹਾਡੇ ਕੋਲ ਆ ਕੇ ਬਾਲੇ ਵਾਲੀ ਜਨਮ ਸਾਖੀ, ਸੂਰਜ ਪ੍ਕਾਸ਼ ਗ੍ਰੰਥ ਦੀਆਂ ਡੀਂਗਾਂ ਮਾਰਦਾ ਨਾ, ਇਹ ਤੁਹਾਡੇ ਕੋਲ ਰਿਕਾਰਡ ਹੋਣਾ ਚਾਹੀਦਾ ਵੀਡੀਓ ਸਾਰੀਆਂ, ਤੁਹਾਨੂੰ ਖੋਜ ਕਰਨ ਦੀ ਲੋੜ ਨਹੀਂ। ਤੂੰ ਵੱਧ ਤੋਂ ਵੱਧ ਤੁਸੀਂ ਮੇਰੇ ਕੋਲੋਂ ਪੀ ਡੀ ਐਫ ਮੰਗਵਾ ਲਓ। ਜੇ ਤੁਹਾਡੇ ਪ੍ਰਚਾਰਕ ਨੂੰ ਕੋਈ ਸ਼ੰਕਾ ਹੋਵੇ ਕਿ ਤੁਸੀਂ ਝੂਠ ਬੋਲ ਰਹੇ ਹੋ, ਬਲਦੇਵ ਸਿੰਘ ਝੂਠ ਬੋਲ ਰਿਹਾ, ਉਹਨਾਂ ਨੂੰ ਕੱਢ ਕੇ ਦਿਖਾ ਦਿਓ, ਲਓ ਵੀ ਇਹ ਪੰਨਾ ਨੰਬਰ ਇੰਨੇ ਆ ਪਿਆ, ਆ ਲਿਖ ਲਿਆ, ਪੜ੍ਹ ਲੈ ਬਈ ਕੀ ਲਿਖਿਆ ਹੋਇਆ। ਸੋ ਉਸ ਸਿੱਖ ਨੂੰ ਵਾਪਸ ਕਰ ਦਿੱਤਾ ਕਮਲੇ ਨੂੰ, ਔਰ ਸਧਾਰਨ ਸਿੱਖ ਦੇ ਘਰ ਗਏ। ਗੁਰੂ ਬਾਬਾ ਜੀ ਕੀ ਹੈਰਤ ਕਹੀ ਸੀ। ਅੱਛਾ, ਇੱਕ ਗੱਲ ਹੋਰ ਹੈ, ਸਿੱਖੋ ਜੇ ਜਾਗ ਜਾਈਏ ਚੰਗੀ ਗੱਲ ਹੈ। ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਇੱਦਾਂ ਮੌਜੂ ਬੰਨਿਆ ਇਹਨਾਂ ਨੇ, ਇੱਕ ਪਾਗਲ ਦੀ ਤਰ੍ਹਾਂ ਗੁਰੂ ਨਾਨਕ ਬਾਬੇ ਨੂੰ ਦਿਖਾਇਆ ਕਿ ਗੁਰੂ ਨਾਨਕ ਪਾਤਸ਼ਾਹ ਕੱਪੜੇ ਨਹੀਂ ਪਾਉਂਦੇ ਸਨ। ਜੇ ਕੁਛ ਉਹਨਾਂ ਦੀ ਪਿਕਚਰ ਨੂੰ ਧਿਆਨ ਨਾਲ ਪੜ੍ਹਨਾ, ਕਿਵੇਂ ਜਲੀਲ ਕਰ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ। ਸੱਤਰ ਸਾਲ ਦੀ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਸੀ, ਪਟਵਾਰੀ ਦੇ ਘਰ ਪੈਦਾ ਹੋਇਆ ਸੀ। ਪਟਵਾਰੀ ਬਹੁਤ ਵੱਡਾ ਤੁਸੀਂ ਕਹਿ ਸਕਦੇ ਹੋ, ਵੱਡੇ ਮਿਨਿਸਟਰ ਤੋਂ ਘੱਟ ਨਹੀਂ ਸੀ ਉਸ ਸਮੇਂ ਦੇ ਵਿੱਚ। ਪੜ੍ਹੇ ਲਿਖੇ ਲੋਕ ਬਹੁਤ ਥੋੜ੍ਹੇ ਹੁੰਦੇ ਸਨ। ਸਾਰਾ ਕੁਝ ਜ਼ਮੀਨ ਦੀ ਪੈਦਾਇਸ਼ ਦੇ ਉੱਤੇ ਚੱਲਦਾ ਸੀ ਤੇ ਜ਼ਮੀਨ ਦਾ ਜਿਹੜਾ ਬੰਦੋਬਸਤ ਮਹਿਤਾ ਕਾਲੂ ਜੀ ਕਰਦੇ ਸਨ। ਛੋਟੇ ਮੋਟੇ ਇਕਲੌਤਾ ਪੁੱਤਰ ਹੈ, ਇੱਕ ਭੈਣ ਵਿਆਹ ਦਿੱਤੀ ਸੀ, ਸੋ ਭੁੱਖਮਰੀ ਗਰੀਬੀ ਨਹੀਂ ਸੀ। ਬੁਢਾਪੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਅਠਾਰਾਂ ਸਾਲ ਖੁਦ ਕਿਰਤ ਕੀਤੀ, ਹੱਥੀਂ ਕੰਮ ਕੀਤਾ ਤੇ ਉਹਨੂੰ ਕਿਤੇ ਭੁੱਖ ਨੰਗ ਨਹੀਂ ਸੀ। ਪਰ ਇਹਨਾਂ ਸਾਡੇ ਗੁਰੂ ਨਾਨਕ ਪਾਤਸ਼ਾਹ ਨੂੰ ਬੁੱਧੂ ਜਿਹਾ, ਪਾਗਲ ਜਿਹਾ ਬਣਾ ਕੇ ਰੱਖ ਦਿੱਤਾ। ਔਰ ਸਾਡੇ ਜਿਹੜੇ ਪ੍ਰਚਾਰਕ ਨੇ, ਕਥਾਵਾਚਕ, ਇਹ ਸ਼ਿਕਾਰੀ ਦੇ ਤਿੱਤਰ ਨੇ, ਇਹਨਾਂ ਨੇ ਹੋਰ ਵੀ ਬਲਦੀ ਤੇ ਤੇਲ ਪਾਇਆ। ਇਹਨਾਂ ਨੇ ਗੱਲਾਂ ਸਾਨੂੰ ਉਲਟੀਆਂ ਸਿੱਧੀਆਂ ਕਰਕੇ ਸੁਣਾ ਦਿੱਤੀਆਂ। ਆਓ ਸੁਣੋ ਗੁਰੂ ਨਾਨਕ ਬਾਬੇ ਦਾ ਭੇਖ ਦੇਖੋ ਕੀ ਬਣਾਉਂਦਾ। ਰਹਿਤ ਕਹੀ ਸੀ ਇੱਕ ਚਾਦਰ ਤੇੜ, ਤੰਬਾ ਜਿੱਦਾਂ ਪੰਜਾਬ 'ਚ ਲਾਉਂਦੇ ਆ, ਮੰਨ ਲਓ ਕੋਈ ਪਜਾਮਾ ਜਾਂ ਹੋਰ ਕੋਈ ਨਹੀਂ, ਤੰਬਾ ਲਾਇਆ ਸੀ, ਇੱਕ ਚਾਦਰ ਤੇੜ ਤੇ ਇੱਕ ਚਾਦਰ ਉੱਪਰ, ਕੋਈ ਕੱਪੜਾ ਨਹੀਂ, ਕੋਈ ਬਨੈਣ ਨਹੀਂ, ਕੁਛ ਨਹੀਂ, ਉੱਪਰ ਇੱਕ ਚਾਦਰ ਲਈ ਸੀ। ਨੰਗ ਧੜੰਗੇ, ਨੰਗ ਧੜੰਗੇ, ਸਿਰ ਤੇ ਪਰਨਾ ਬੰਨਿਆ ਹੋਇਆ ਸੀ ਔਰ ਸਿਰ ਤੇ ਅੱਛਾ ਇੱਕ ਕੱਪੜਾ ਸਿਰ ਤੇ, ਬਸ ਕੱਪੜਾ ਲਿਆ ਹੋਇਆ ਸੀ, ਉੱਦਾਂ ਹੀ ਚੁੰਨੀ ਜਿਹੀ ਲਈ ਹੋਣੀ ਆ। ਫਿਰ ਲਿਖੋ ਇਹੋ ਜਿਹਾ ਬਜ਼ੁਰਗ ਦੀ ਪਿਕਚਰ ਬਣਾਓ ਤੁਸੀਂ, ਕੋਈ ਕੋਈ ਕੱਪੜਾ ਨਹੀਂ ਪਾਇਆ, ਤੰਬਾ ਲਾਇਆ, ਇੱਕ ਚਾਦਰ ਦੀ ਬੁੱਕਲ ਮਾਰੀ ਆ, ਇੱਕ ਸਿਰ ਤੇ ਕੱਪੜਾ ਬੰਨਿਆ ਹੋਇਆ। ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਨੂੰ ਇਹਨਾਂ ਨੇ ਜਲਾਲਤ ਰੂਪ ਦੇ ਵਿੱਚ ਪੇਸ਼ ਕੀਤਾ। ਸਿਰ ਤੇ ਤਾਂ ਸਧਾਰਨ ਆਏ ਪੈਰੀਂ ਪਿਆ। ਉਹ ਜਿਹੜਾ ਸਧਾਰਨ ਸਿੱਖ ਸੀ ਪੱਖੋ ਕੇ ਰੰਧਾਵੇ ਵਾਲਾ, ਗੁਰੂ ਸਾਹਿਬ ਦੇ ਪੈਰੀਂ ਪਿਆ। ਤਾਂ ਗੁਰੂ ਬਾਬਾ ਨਾਨਕ ਜੀ ਆਖਿਆ, ਸਧਾਰਨਾ ਹਉ ਸਮਾਵਾਂ ਦਾ ਸਮਾਮਦਾ ਹਾਂ, ਤੂੰ ਚਲਾਣੇ ਦੀ ਸਮੱਗਰੀ ਲੈ ਆਓ। ਪਰ ਮੈਂ ਹੁਣ ਮੈਂ ਜੋਤੀ ਜੋਤ ਸਮਾਉਣਾ, ਤੂੰ ਸਾਰਾ ਸਮਾਨ ਇਕੱਠਾ ਕਰ ਲਿਆ, ਤੂੰ ਸਮਾਉਣੇ ਦੀ ਸਮੱਗਰੀ ਲੈ ਆਓ।
ਤਾਂ ਸਧਾਰਨ ਦੀ ਮਾਂ ਆਖਿਆ, ਤਪਾ ਜੀ, ਤੈਂ ਮੇਰੇ ਨਾਲ ਕਰਾਰ ਸੀ, ਹਉ ਸਧਾਰਨ ਕੇ ਦਹੀਂ ਬੜੇ ਖਾਏ ਘਰ ਚਲਾਂਗੇ। ਉਹਦੇ ਸਧਾਰਨ ਦੀ ਮਾਂ ਕਹਿਣ ਲੱਗੀ, ਤਪਾ ਜੀ ਭਾਵ ਗੁਰੂ ਜੀ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਘਰ ਤੁਸੀਂ ਸਧਾਰਨ ਦੇ ਘਰ ਦਹੀਂ ਤੇ ਬੜੇ ਖਾਣੇ ਆ, ਪਰ ਤੁਸੀਂ ਹੁਣ ਚੱਲੇ ਹੋ। ਹੁਣ ਦੇਖੋ ਆ ਜ਼ਹਿਰ ਦੀ ਚੁਟਕੀ ਇਹ ਸ਼ੈਤਾਨ ਲਿਖਾਰੀ ਕਿਵੇਂ ਪਾ ਰਿਹਾ, ਸਭ ਕੁਝ ਗੁਰੂ ਨਾਨਕ ਪਾਤਸ਼ਾਹ ਦੇ ਮੁਖ ਵਿੱਚੋਂ ਕਹਿਲਵਾ ਰਿਹਾ, ਸਭ ਕੁਝ ਗੁਰੂ ਨਾਨਕ ਪਾਤਸ਼ਾਹ ਦੇ ਮੁਖ ਵਿੱਚੋਂ ਕਹਿਲਵਾ ਰਿਹਾ। ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ ਆ? ਸਧਾਰਨ ਦੀ ਮਾਂ ਆਖਿਆ, ਤਪਾ ਜੀ, ਤੈਂ ਮੇਰੇ ਨਾਲ ਕਰਾਰ ਸੀ, ਹਉ ਸਧਾਰਨ ਕੇ ਦਹੀਂ ਬੜੇ ਖਾਏ ਘਰ ਜਾਵਾਂ ਚਲਾਂਗਾ। ਤਾਂ ਇਹ ਕਹਿ ਕਰ ਗੁਰੂ ਬਾਬੇ ਜੀ ਨੇ ਆਖਿਆ, ਗੁਰੂ ਨਾਨਕ ਪਾਤਸ਼ਾਹ ਦੇ ਮੁਖ ਵਿੱਚੋਂ ਕਹਾਇਆ ਜਾ ਰਿਹਾ। ਅਠਾਰਾਂ ਗੁਰੂ ਬਾਬੇ ਜੀ ਆਖਿਆ ਕਿ ਅਠਾਰਾਂ ਦਿਨਾਂ ਤੱਕ ਜਿਹੜੇ ਆ ਉਹ ਸਰਾਧ ਆਉਣ ਵਾਲੇ ਨੇ, ਅਠਾਰਾਂ ਦਿਨਾਂ ਨੂੰ ਸਰਾਧ ਹਨ। ਨੌਵੀਂ ਕਾ ਸਰਾਧ ਸਧਾਰਨ ਕੇ ਪਿਓ ਦਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿ ਰਿਹਾ, ਮੰਨ ਲਓ ਉਸ ਨੂੰ ਸਧਾਰਨ ਦੇ ਪਿਓ ਦਾ ਸਰਾਧ ਵੀ ਪਤਾ। ਭਾਵ ਇਸ ਲਿਖਾਰੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਸਰਾਧਾਂ ਦੇ ਨਾਲ ਇੰਨੇ ਜ਼ਬਰਦਸਤ ਜੋੜ ਦਿੱਤਾ ਕਿ ਉਹਨਾਂ ਨੂੰ ਕੱਲੇ ਕੱਲੇ ਆਪਣੇ ਘਰ ਦੇ ਸਿੱਖਾਂ ਦੇ ਘਰ ਦੇ ਸਰਾਧਾਂ ਦਾ ਦਿਨ ਵੀ ਪਤਾ ਸੀ। ਸੋ ਕਹਿਣ ਤੋਂ ਭਾਵ ਉਹਨੇ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਜੋਤੀ ਜੋਤ ਸਮਾਉਣਾ ਅਠਾਰਾਂ ਵੀਹ ਦਿਨ ਲਈ ਪੋਸਟਪੋਨ ਕਰਤਾ, ਅੱਗੇ ਪਾਤਾ ਕਿ ਸਰਾਧ ਹੈ, ਨੌਵੀਂ ਕਾ ਸਰਾਧ ਸਧਾਰਨ ਕੇ ਪਿਓ ਦਾ ਹੈ, ਸੋ ਉਸ ਦੇ ਦਹੀਂ ਬੜੇ ਖਾਏ ਘਰ ਚਲਾਂਗੇ, ਸਰਾਧ ਖਾ ਕੇ ਚਲਾਂਗੇ। ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕਹਿ ਦਿੱਤੀ। ਕੋਰਾ ਸੌ ਪਰਸੈਂਟ ਝੂਠ ਹੈ, ਨਾ ਕੋਈ ਬਾਲਾ ਹੋਇਆ, ਨਾ ਇਹ ਕਹਾਣੀ ਹੋਈ, ਝੂਠ ਮੂਠ ਸਭ ਤਿਆਰ ਕਰਕੇ ਸਾਡੇ ਅੱਗੇ ਪਰੋਸ ਦਿੱਤਾ। ਸਾਡੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਸਾਡੇ ਸਾਰੇ ਪ੍ਰਚਾਰਕ ਰੋਟੀਆਂ ਕਾਰਨ ਪੂਰੇ ਤਾਲ ਕਰ ਰਹੇ ਨੇ। ਇਸੇ ਕਰਕੇ ਇਹ ਜਿਹੜੀ ਮਨਮਤ ਸਰਾਧਾਂ ਵਾਲੀ ਸਾਡੇ ਗਲ ਪੈ ਗਈ ਹੈ। ਸੋ ਗੁਰੂ ਸਾਹਿਬ ਨੇ ਆਪਣਾ ਜੋਤੀ ਜੋਤ ਸਮਾਉਣਾ ਪੋਸਟਪੋਨ ਕਰ ਦਿੱਤਾ, ਦਹੀਂ ਬੜੇ ਖਾ ਕੇ ਚਲਾਂਗੇ। ਸੋ ਉਸ ਗੁਰੂ ਨਾਨਕ ਜੀ ਕੋ ਮੱਥਾ ਟੇਕਿਆ ਤੇ ਕਿਹਾ, ਹੇ ਸੱਚੇ ਪਾਤਸ਼ਾਹ, ਇਹ ਕੀ ਕਰਨ ਕਾਰਨ ਕਰਨ ਲੱਗੇ ਹੋ? ਭਾਵ ਸਧਾਰਨ ਬੜਾ ਹੈਰਾਨ ਹੋਇਆ ਵੀ ਤੁਸੀਂ ਜੋਤੀ ਜੋਤ ਕਿਉਂ ਸਮਾਉਣ ਲੱਗੇ ਹੋ?
ਫੇਰ ਭਾਈ ਬੁੱਢਾ ਅਤੇ ਭਾਈ ਧੀਰੂ ਨਾਈ ਬੁੱਢਾ ਆਇਆ ਤੇ ਬੁੱਢਾ ਕਲਾਲ ਵੀ ਆਇਆ। ਤਾਂ ਫਿਰ ਗੁਰੂ ਬਾਬੇ ਨਾਨਕ ਜੀ ਆਖਿਆ, ਲਖਮੀ ਦਾਸ ਤੇ ਸ਼੍ਰੀ ਚੰਦ ਨੂੰ ਬੁਲਾਓ। ਲਖਮੀ ਚੰਦ ਸ਼੍ਰੀ ਚੰਦ ਬੁਲਾਏ, ਆ ਕੇ ਮਿਲ ਕੇ ਉਹ ਸ਼ਿਕਾਰ ਨੂੰ ਚਲ ਗਏ। ਇਹ ਕਹਾਣੀ ਅਸੀਂ ਸਿਰਫ ਸਰਾਧਾਂ ਕਰਕੇ ਆਜ਼ਾਦ ਕੀਤੀ ਹੈ। ਅਸੀਂ ਹੁਣ ਅੱਗੇ ਦੇਖਦੇ ਹਾਂ ਕਿ ਜਿਹੜਾ ਗੁਰੂ ਪਾਤਸ਼ਾਹ ਦਾ ਇਸ ਇਸ ਚੀਜ਼ ਤੋਂ ਸਹਾਰਾ ਲੈ ਕੇ ਅੱਗੇ ਇਹਨਾਂ ਨੇ ਕੀ ਕੁਝ ਸਾਡੇ ਤੇ ਪਾਇਆ ਹੈ, ਅਸੀਂ ਉਸ ਨੂੰ ਦੇਖਦੇ ਹਾਂ। ਅੱਗੇ ਜਿਹੜਾ ਸਰਾਧ, ਇਸ ਨੇ ਤਾਂ ਭਾਈ ਸਧਾਰਨ ਦੀ ਪਿਓ ਦੇ ਸਰਾਧ ਦੀ ਗੱਲ ਕੀਤੀ ਹੈ, ਪਰ ਅੱਗੇ ਜਿਹੜਾ ਗੁਰੂ ਪਾਤਸ਼ਾਹ ਹੈ ਉਹ ਸਰਾਧ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਨੂੰ ਕਵੀ ਸੰਤੋਖ ਸਿੰਘ ਨੇ ਜੋੜ ਦਿੱਤਾ। ਕਿਉਂਕਿ ਕਵੀ ਸੰਤੋਖ ਸਿੰਘ ਨੂੰ ਲੱਗਾ ਕਿ ਯਾਰ ਜੇ ਆਹ ਗੱਲ ਇੰਨੀ ਕੀਤੀ ਤਾਂ ਲੋਕੀ ਕਿਤੇ ਸ਼ੰਕਾ ਨਾ ਕਰਨ ਕਿ ਸਧਾਰਨ ਕੌਣ ਸੀ, ਕਿਹੜਾ ਸਿੱਖ ਸੀ, ਹੋਇਆ ਨਹੀਂ ਹੋਇਆ, ਕਿਉਂ ਨਾ ਸਿੱਧੀ ਇਹ ਗੱਲ ਸਰਾਧਾਂ ਦੀ ਗੁਰੂ ਨਾਨਕ ਬਾਬੇ ਨਾਲ ਜੋੜ ਦਈਏ। ਤੋ ਆਓ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਪਿੰਡ ਆਏ, ਪਿੰਡ ਆਏ ਤਾਂ ਉਹ ਵਾਪਸ ਫਿਰ ਪ੍ਰਚਾਰ ਫੇਰੀ ਤੇ ਜਾਣ ਲੱਗੇ। ਇਹ ਭਾਗ ਨੰਬਰ ਦੋ ਹੈ ਜਿਹੜੇ ਗਿਆਰਾਂ ਭਾਗਾਂ 'ਚ ਡਾਕਟਰ ਅਜੀਤ ਸਿੰਘ ਔਲਖ ਨੇ ਲਿਖਿਆ ਹੋਇਆ, ਉਹਦਾ ਦੋ ਨੰਬਰ ਭਾਗ ਹੈ, ਅਧਿਆਇ ਨੰਬਰ ਛੇ ਹੈ, ਪੰਨਾ ਨੰਬਰ ਅਠਾਹਠ ਤੋਂ ਲੈ ਕੇ ਸੱਤਰ ਤੱਕ ਹੈ, ਸ਼ੰਤ ਨੰਬਰ ਉਨਤਾਲੀ ਤੋਂ ਲੈ ਕੇ ਉਨਾਹਠ ਤੱਕ ਹੈ। ਗੁਰੂ ਜੀ ਨੇ ਆਪਣੇ ਪਿੱਤਰਾਂ ਦੇ ਸਰਾਧ ਕਰਵਾਏ, ਆਪਣੇ ਪਿਤਾ ਜੀ ਨੂੰ ਪਿੱਤਰ ਲੋਕ ਦਿਖਾਇਆ। ਅਸੀਂ ਅੱਗੇ ਗੁਰਬਾਣੀ ਪੜ੍ਹਾਂਗੇ। ਗੁਰੂ ਨਾਨਕ ਪਾਤਸ਼ਾਹ ਪਿੱਤਰ ਲੋਕ ਤੋਂ ਮੁਨਕਰ ਹਨ। ਉਹ ਵਿਅੰਗਮਈ ਤਰੀਕੇ ਨਾਲ ਦੱਸਦੇ ਨੇ ਕਿ ਕੋਈ ਪਿੱਤਰ ਪਿੱਤਰ ਲੋਕ ਨਹੀਂ ਹੁੰਦਾ, ਜੇ ਹੁੰਦਾ ਤਾਂ ਉਹਦੇ ਅੱਗੇ ਉਹਨੂੰ ਪੂਰੀ ਡਿਟੇਲ 'ਚ ਗੱਲ ਕੀਤੀ ਹੈ, ਉਹ ਉੱਥੇ ਆਪਾਂ ਕਰਾਂਗੇ। ਪਰ ਇਹ ਸ਼ੈਤਾਨ ਲਿਖਾਰੀਆਂ ਨੇ ਇਹ ਸਰਾਧਾਂ ਨੂੰ ਸਾਡੇ ਗਲ ਪਾ ਕੇ ਇਸ ਪੁਜਾਰੀ ਸ਼੍ਰੇਣੀ ਨੇ ਆਪਣਾ ਹਲਵਾ ਮਾਂਡਾ ਹਮੇਸ਼ਾ ਲਈ ਤਿਆਰ ਰੱਖਿਆ। ਇੱਕ ਤਾਂ ਚੰਗਾ ਚੋਸਾ ਖਾਣ ਨੂੰ ਮਿਲੇਗਾ, ਦੂਜਾ ਦੰਦ ਕਸਾਈ ਜੇਬ 'ਚ ਲਿਫਾਫਾ ਵੀ ਅਗਲੇ ਦੇ ਦਿੰਦੇ ਨੇ। ਹੁਣ ਭਾਈ ਮੈਂ ਇੱਕ ਗੱਲ ਵਾਰ-ਵਾਰ ਕਰਿਆ ਕਰਦਾ, ਤੁਸੀਂ ਜੇ ਇਹ ਸੋਚਦੇ ਹੋ ਸਾਧ ਸੰਗਤ ਜੀ ਕਿ ਜਿਹੜੇ ਪ੍ਰਚਾਰਕ ਪੁਜਾਰੀ ਸ਼੍ਰੇਣੀ ਸਾਡੇ ਉੱਤੇ ਕਾਬਜ਼ ਨੇ ਉਹ ਸਾਨੂੰ ਕੋਈ ਗੁਰਮਤਿ ਦੀ ਗੱਲ ਦੱਸਣਗੇ, ਤਾਂ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਹੋ। ਕਿਉਂ ਭੁਲੇਖੇ 'ਚ ਹੋ? ਕਾਰਨ ਇਹ ਹੈ ਕਿ ਕੋਈ ਆਪਣੇ ਪੈਰਾਂ ਤੇ ਕੁਲਹਾੜਾ ਮਾਰਦਾ, ਕੁਲਹਾੜੀ ਮਾਰਦਾ ਆਪਣੇ ਪੈਰ ਤੇ, ਕਿਉਂ ਆਪਣਾ ਪੈਰ ਵੱਢੇਗਾ? ਭਈ ਸ਼ਰਾਧਾਂ ਦੇ ਦਿਨ ਤਾਂ ਖਾਣ ਪੀਣ ਦੇ ਦਿਨ ਹੁੰਦੇ ਨੇ, ਖੂਬ ਵਧੀਆ ਤੋਂ ਵਧੀਆ ਭੋਜਨ ਮਿਲਦਾ, ਕਰਨਾ ਕਤਰਨਾ ਕੁਛ ਨਹੀਂ, ਸਾਫ਼ ਚਿੱਟੇ ਕੱਪੜੇ ਪਾ ਕੇ ਚਲੇ ਜਾਓ, ਬੜੀ ਇੱਜ਼ਤ ਸਤਿਕਾਰ ਨਾਲ ਤੁਹਾਨੂੰ ਘਰ ਬੁਲਾਇਆ ਜਾਂਦਾ, ਤੁਹਾਡੇ ਹੱਥ ਧੁਆਏ ਜਾਂਦੇ, ਫਿਰ ਤੌਲੀਏ ਨਾਲ ਸਾਫ਼ ਵੀ ਕਰਾਏ ਜਾਂਦੇ ਆ, ਵਧੀਆ ਤੋਂ ਵਧੀਆ ਭੋਜਨ ਤੁਹਾਨੂੰ ਛਕਾਇਆ ਜਾਂਦਾ, ਨਾਲ ਦਾਨ ਦਕਸ਼ਣਾ ਮਿਲ ਜਾਂਦੀ ਆ। ਹੁਣ ਉਹ ਮੇਰੇ ਵਰਗਾ ਬੰਦਾ ਜਿਹੜਾ ਧਰਮ ਦਾ ਪੁਜਾਰੀ ਦਾ ਕੰਮ ਕਰਦਾ ਹੋਵੇ, ਉਹ ਤੁਹਾਨੂੰ ਕਿਉਂ ਸੱਚ ਦੱਸੇਗਾ, ਕਿਉਂ ਰੋਕੇਗਾ ਇਸ ਕੰਮ ਤੋਂ? ਅਸੀਂ ਬਹੁਤ ਹੀ ਗਲਤ ਸੋਚਦੇ ਹਾਂ ਕਿ ਸਾਡੇ ਪ੍ਰਚਾਰਕ ਸਾਨੂੰ ਧਰਮ ਦੀ ਗੱਲ ਦੱਸ ਕਿਉਂ ਦੱਸਣਗੇ, ਉਹ ਸਾਨੂੰ ਮੂਰਖ ਬਣਾਉਣਗੇ, ਉਹ ਸਾਨੂੰ ਗਧੀ ਗੇੜ ਵਿੱਚ ਪਾਉਣਗੇ, ਜਲੇਬੀਆਂ ਵਾਂਗੂ ਸਿੱਧੀਆਂ ਗੱਲਾਂ ਕਰਨਗੇ। ਆਓ ਅਸੀਂ ਪੜ੍ਹ ਲੈਂਦੇ ਹਾਂ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਚੱਲਣੇ ਲੱਗੇ ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਨੇ ਕਿਹਾ ਕਿ ਪੁੱਤਰ ਤੂੰ ਜਾਣਾ ਤਾਂ ਹੈ, ਚਲੋ ਇੰਜ ਕਰ। ਸੁਣ ਕਰ ਕਾਲੂ ਬਚਨ ਉਚਾਰੇ, ਉਹਨਾਂ ਨੇ ਗੱਲ ਸੁਣ ਕੇ ਵੀ ਗੁਰੂ ਨਾਨਕ ਨੇ ਜਾਣਾ ਹੀ ਜਾਣਾ, ਉਹਨਾਂ ਨੇ ਕੋਈ ਸ਼ਬਦ ਕਹੇ, ਕੀ ਕਹੇ? ਪਿਤਰਨ ਕੇਰ ਸ਼ਰਾਧ ਹਮਾਰੇ, ਕਹਿੰਦੇ ਵੀ ਅੱਜ ਸਾਡੇ ਨਾ ਪਿੱਤਰਾਂ ਦਾ ਸ਼ਰਾਧ ਹੈ, ਕਿ ਪੁੱਤਰ ਤੂੰ ਜਾਣਾ ਤਾਂ ਪਹਿਲਾਂ ਸ਼ਰਾਧ ਕਰਾ ਕੇ ਚਲੇ ਜਾ। ਦਿਵਸ ਆਜ ਕੇ ਕਰੇ ਸਦਾਈ, ਅੱਜ ਦੇ ਦਿਨ ਅਸੀਂ ਇਹ ਸੁਣ ਕੇ ਪਿਤਾ ਕਾਲੂ ਜੀ ਨੇ ਇਹ ਬਚਨ ਕਹੇ, ਅਸੀਂ ਆਪਣੇ ਪਿੱਤਰਾਂ ਦੇ ਸ਼ਰਾਧ ਸਦਾ ਹੀ ਅੱਜ ਦੇ ਦਿਨ ਕਰਦੇ ਹਾਂ। ਇਹ ਸਭ ਸ਼ੁਭ ਰੀਤੀ ਸ਼ਰੂਤੀਆਂ ਵਿੱਚ ਕਹੀ ਗਈ ਹੈ। ਇਹ ਸ਼ੁਭ ਰੀਤ ਸ਼ਰੂਤੀ ਲੈ ਗਾਈ। ਹੇ ਪਿਤਾ, ਅੱਗੇ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ, ਹੇ ਪਿਤਾ ਸਤ ਵਚਨ ਤੁਮ ਮਾਨੋ, ਹੇ ਪਿਤਾ ਜੀ ਤੁਸੀਂ ਸੱਚੇ ਵਚਨ ਮੰਨੋ। ਪੁੰਨਵਾਨ ਅਤਿਸ਼ੈ ਨਿਜ ਜਾਣੋ, ਤੁਸੀਂ ਸ਼ਰਾਧਾਂ ਨੂੰ ਬਹੁਤ ਜ਼ਿਆਦਾ ਪੁੰਨ ਵਾਲਾ ਕੰਮ ਮੰਨਦੇ ਹੋ। ਪਿੱਤਰ ਗਏ ਤੁਮਰੇ ਅਸ ਠੌਰੀ, ਪਰ ਤੁਹਾਡੇ ਪਿੱਤਰ ਤਾਂ ਅਜਿਹੀ ਥਾਂ ਗਏ। ਭੂਖ ਨਾ ਪਿਆਸ ਜਹਾਂ ਨ ਥੋੜੀ, ਜਿੱਥੇ ਥੋੜੀ ਜਿੰਨੀ ਵੀ ਭੁੱਖ ਪਿਆਸ ਨਹੀਂ। ਹੁਣ ਇੱਥੋਂ ਅਸੀਂ ਪੜ੍ਹ ਕੇ ਸਾਡੇ ਵਿਦਵਾਨ ਸਾਨੂੰ ਗੁੰਮਰਾਹ ਕਰਦੇ ਨੇ। ਕਿੱਦਾਂ ਕਰਦੇ ਨੇ? ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਮਹਿਤਾ ਕਾਲੂ ਜੀ ਤੁਹਾਡੇ ਪਿੱਤਰ ਜਿੱਥੇ ਰਹਿੰਦੇ ਨੇ ਉੱਥੇ ਕੋਈ ਭੁੱਖ ਪਿਆਸ ਨਹੀਂ, ਭਾਵ ਉਹ ਤਾਂ ਸੱਚਖੰਡ ਵਿਖੇ ਹਨ। ਇੱਕ ਤੀਰ ਨਾਲ ਕਿੰਨੇ ਸ਼ਿਕਾਰ ਕੀਤੇ, ਗੁਰੂ ਨਾਨਕ ਦੀ ਵਡਿਆਈ ਕਰਤੀ ਵੀ ਤੁਹਾਡੇ ਪਿੱਤਰ ਪਿੱਤਰ ਲੋਕ ਨੂੰ ਸਥਾਪਿਤ ਕਰਤਾ, ਜਦ ਕਿ ਗੁਰੂ ਨਾਨਕ ਪਾਤਸ਼ਾਹ ਆਪਣੀ ਬਾਣੀ ਵਿੱਚ ਪਿੱਤਰ ਲੋਕ ਦੀ ਖੰਡਨਾ ਕਰਦੇ ਨੇ, ਹੈ ਨਾ, ਉਲਟੇ ਬਾਂਸ ਬਰੇਲੀ ਕੋ।
ਗੁਰੂ ਨਾਨਕ ਪਾਤਸ਼ਾਹ ਮੰਨਦੇ ਨਹੀਂ ਕੋਈ ਪਿੱਤਰ ਲੋਕ ਹੁੰਦਾ। ਇੱਧਰ ਗੁਰੂ ਨਾਨਕ ਪਾਤਸ਼ਾਹ ਦੇ ਪਿੱਤਰਾਂ ਨੂੰ ਤਾਂ ਪਿੱਤਰ ਲੋਕ ਚੋਂ ਸੱਚਖੰਡ ਭੇਜ ਦਿੱਤਾ, ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਹੋ ਗਈ। ਪਰ ਇਹ ਵੀ ਕਹਿ ਦਿੱਤਾ ਵੀ ਤੁਹਾਡੇ ਪਿੱਤਰ ਉੱਥੇ ਨਹੀਂ ਆ, ਬਾਕੀ ਪਿੱਤਰ ਲੋਕ ਹੁੰਦਾ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਦੀ ਸੂਰਜ ਨੂੰ ਪਾਣੀ ਦੇ ਉਲਟ ਪਾਣੀ ਦੇਣ ਵਾਲੀ ਸਾਖੀ ਵੀ ਝੂਠੀ, ਗੁਰੂ ਨਾਨਕ ਪਾਤਸ਼ਾਹ ਦੀ ਆਸਾ ਦੀ ਵਾਰ ਵੀ ਝੂਠੀ, ਕਿਉਂਕਿ ਇੱਥੇ ਤਾਂ ਇਹ ਕਵੀ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਸਾਹਿਬ ਕਹਿ ਰਹੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਪਿੱਤਰ ਲੋਕ ਨੂੰ ਮੰਨਦੇ ਸਨ। ਇਹ ਜੁਦੀ ਗੱਲ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਪਿੱਤਰ ਪਿੱਤਰ ਲੋਕ ਵਿੱਚ ਨਹੀਂ ਸਨ। ਵੈਸੇ ਗੁਰੂ ਨਾਨਕ ਪਾਤਸ਼ਾਹ ਪਿੱਤਰ ਲੋਕ ਨੂੰ ਮੰਨਦੇ ਸਨ ਔਰ ਗੁਰੂ ਨਾਨਕ ਪਾਤਸ਼ਾਹ ਦੇ ਪਿੱਤਰ ਜਿਹੜੇ ਆ ਉਹ ਪਿੱਤਰ ਲੋਕ ਵਿੱਚ ਨਹੀਂ ਸਨ।